ਦੇਖ ਸਕਦੇ ਹੋ ਕਿਵੇਂ ਧੱਕਾ ਕਰ ਰਿਹਾ ਪ੍ਰਸ਼ਾਸਨ ਪੂਰਾ, ਦੇਖ ਸਕਦੇ ਹੋ। ਖਿੱਚਦੇ ਖਿੱਚਦੇ ਯਾਰ, ਖਿੱਚਦੇ ਖਿੱਚਦੇ। ਉਹ ਦੇਖ ਸਕਦੇ ਹੋ ਮੋਰਚਾ ਜਿੱਤ ਲਿਆ। ਜਾਣਦੇ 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 ਓਏ, ਖਿੱਚਦੇ। ਉਹ ਦੇਖ ਸਕਦੇ ਹੋ ਜਿੱਤ ਗਏ। ਦੇਖ ਦੇਖ ਸਕਦੇ ਹੋ ਕਿਵੇਂ ਧੱਕਾ ਕਰ ਰਿਹਾ ਪ੍ਰਸ਼ਾਸਨ ਪੂਰਾ, ਦੇਖ ਸਕਦੇ ਹੋ। ਖਿੱਚਦੇ ਖਿੱਚਦੇ ਯਾਰ, ਖਿੱਚਦੇ ਖਿੱਚਦੇ। ਉਹ ਦੇਖ ਸਕਦੇ ਹੋ ਮੋਰਚਾ ਜਿੱਤ ਲਿਆ। ਜਾਣਦੇ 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 ਓਏ, ਖਿੱਚਦੇ। ਉਹ ਦੇਖ ਸਕਦੇ ਹੋ ਜਿੱਤ ਗਏ। ਦੇਖ ਦੇਖ ਸਕਦੇ ਹੋ ਕਿਵੇਂ ਧੱਕਾ ਕਰ ਰਿਹਾ ਪ੍ਰਸ਼ਾਸਨ ਪੂਰਾ, ਦੇਖ ਸਕਦੇ ਹੋ। ਖਿੱਚਦੇ ਖਿੱਚਦੇ ਯਾਰ, ਖਿੱਚਦੇ ਖਿੱਚਦੇ। ਉਹ ਦੇਖ ਸਕਦੇ ਹੋ ਮੋਰਚਾ ਜਿੱਤ ਲਿਆ। ਜਾਣਦੇ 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 ਓਏ, ਖਿੱਚਦੇ। ਉਹ ਦੇਖ ਸਕਦੇ ਹੋ ਜਿੱਤ ਗਏ। ਦੇਖ ਦੇਖ ਸਕਦੇ ਹੋ ਕਿਵੇਂ ਧੱਕਾ ਕਰ ਰਿਹਾ ਪ੍ਰਸ਼ਾਸਨ ਪੂਰਾ, ਦੇਖ ਸਕਦੇ ਹੋ। ਖਿੱਚਦੇ ਖਿੱਚਦੇ ਯਾਰ, ਖਿੱਚਦੇ ਖਿੱਚਦੇ। ਉਹ ਦੇਖ ਸਕਦੇ ਹੋ ਮੋਰਚਾ ਜਿੱਤ ਲਿਆ। ਜਾਣਦੇ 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 ਓਏ, ਖਿੱਚਦੇ। ਉਹ ਦੇਖ ਸਕਦੇ ਹੋ ਜਿੱਤ ਗਏ। ਦੇਖ ਦੇਖ ਸਕਦੇ ਹੋ ਕਿਵੇਂ ਧੱਕਾ ਕਰ ਰਿਹਾ ਪ੍ਰਸ਼ਾਸਨ ਪੂਰਾ, ਦੇਖ ਸਕਦੇ ਹੋ। ਖਿੱਚਦੇ ਖਿੱਚਦੇ ਯਾਰ, ਖਿੱਚਦੇ ਖਿੱਚਦੇ। ਉਹ ਦੇਖ ਸਕਦੇ ਹੋ ਮੋਰਚਾ ਜਿੱਤ ਲਿਆ। ਜਾਣਦੇ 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 ਓਏ, ਖਿੱਚਦੇ। ਉਹ ਦੇਖ ਸਕਦੇ ਹੋ ਜਿੱਤ ਗਏ। ਦੇਖ ਦੇਖ ਸਕਦੇ ਹੋ ਕਿਵੇਂ ਧੱਕਾ ਕਰ ਰਿਹਾ ਪ੍ਰਸ਼ਾਸਨ ਪੂਰਾ, ਦੇਖ ਸਕਦੇ ਹੋ। ਖਿੱਚਦੇ ਖਿੱਚਦੇ ਯਾਰ, ਖਿੱਚਦੇ ਖਿੱਚਦੇ। ਉਹ ਦੇਖ ਸਕਦੇ ਹੋ ਮੋਰਚਾ ਜਿੱਤ ਲਿਆ। ਜਾਣਦੇ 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 ਓਏ, ਖਿੱਚਦੇ। ਉਹ ਦੇਖ ਸਕਦੇ ਹੋ ਜਿੱਤ ਗਏ। ਦੇਖ।